ਜਲੰਧਰ 'ਚ ਐਤਵਾਰ ਸ਼ਾਮ ਨੂੰ ਪੀਰ ਬੋਦਲਾ ਬਾਜ਼ਾਰ ਦਾ ਗ੍ਰਾਹਕ ਨੂੰ ਲੈ ਕੇ ਦੋ ਦੁਕਾਨਦਾਰਾਂ 'ਚ ਵਿਵਾਦ ਹਿੰਸਕ ਹੋ ਗਿਆ, ਜਿਸ ਦਾ ਹੁਣ ਸੀਸੀਟੀਵੀ ਵੀ ਸਾਹਮਣੇ ਆਇਆ ਹੈ।
ਵਾ ਸ਼ੀਸ਼ੇ ਤੇ। ਇਹ ਦੇਖੋ, ਇਹ ਇਹ ਬੱਬੂ ਦਾ ਮੁੰਡਾ ਇੱਟ ਮਾਰਦਾ ਵਾ ਕਾਲੀ ਟੀ-ਸ਼ਰਟ ਵਾਲਾ। ਪਹਿਲਾਂ ਪਿਸਤਾ ਸ਼ਰਟ ਟੀ-ਸ਼ਰਟ ਵਾਲੇ ਸੋਨੂ ਦੇ ਮੁੰਡੇ ਨੇ ਇੱਟ ਮਾਰੀ ਹੈ, ਹੁਣ ਬੱਬੂ ਦਾ ਮੁੰਡਾ ਇੱਟ ਮਾਰਦਾ ਵੇ।
ਇਹ ਫਿਰ ਇਹ ਇਹ ਫਿਰ ਇਹ
ਇਹ ਇਹ ਸੋਨੂ ਦੇ ਮੁੰਡੇ ਨੇ ਇੱਟ ਮਾਰੀ। ਇੰਨੀ ਬਦਮਾਸ਼ੀ ਕਿ ਇੱਟਾਂ ਚਲਾਉਣ ਦੀ ਆਦਤ ਪਈ ਜਿਹੜੀ ਇਹਨਾਂ ਨੂੰ। ਇਹ ਸਟੂਲ ਮਾਰਿਆ ਲੋਹੇ ਦਾ। ਇਹ ਸੋਨੂ ਕਰਾਣ ਡਿਆ, ਸੋਨੂ ਦੇ ਇਸ਼ਾਰੇ ਤੇ ਹੋਣ ਡਿਆ,
ਉਹ ਸੋਨੂ ਕੋਲ ਖੜਾ, ਉਹ ਬਾਲਟੀਆਂ ਮਾਰਦੇ ਪਏ।
ਆਪ ਖੜਾ ਹੋ ਕੇ ਕਰਾਣ ਡਿਆ।
ਇਹ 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 ਸਟੂਲ ਮਾਰਿਆ,
ਇਹ ਦੇਖੋ, ਉਹਦਾ ਮੁੰਡੇ ਨੇ ਸਟੂਲ ਮਾਰਿਆ। ਹੁਣ ਇਹ ਇਹ ਹਥੌੜਾ ਮਾਰ ਕੇ ਜਿਹੜਾ ਸ਼ੀਸ਼ਾ ਤੋੜਿਆ। ਇਹ ਸੋਨੂ ਆਪ ਕਰਾਣ ਡਿਆ, ਹੁਣ ਨਾਲ ਗਾਲਾਂ ਕੱਢਣ ਡਿਆ ਤੇ ਨਾਲ ਕਰਾਣ ਡਿਆ। ਇਹ ਦੇਖੋ, ਇਹ ਦੂਜੇ ਮੁੰਡੇ ਆਪ ਖੜਾ ਹੋ ਕੇ ਕਰਾਣ ਡਿਆ।
ਇਹ ਇੱਟ ਮਾਰੀ,
ਇਹ ਦੇਖੋ, ਇਹ ਤਿੰਨ ਚਾਰ ਜਣੇ ਜਿਹੜੇ ਜ਼ਿਆਦਾ ਇਹਦੇ ਕਰਿੰਦੇ ਨੇ ਕਿ ਕਿਤੇ ਲਾਏ ਜਿਹੜੇ ਗੁੰਡੇ ਕੀਤੇ ਇਕੱਠੇ ਕੀਤੇ ਆ।
ਇੱਟਾਂ ਮਾਰਦੇ ਪਏ।
ਇਹ ਸਭ ਸੋਨੂ ਦੇ ਇਸ਼ਾਰੇ ਤੇ ਹੋਣ ਡਿਆ। ਪਹਿਲਾਂ ਤੇ ਇੱਧਰ ਦੇ ਬੰਦੇ ਨੂੰ ਅੰਦਰ ਕਰਨਾ ਚਾਹੀਦਾ ਪੁਲਿਸ ਨੂੰ, ਇੱਧਰ ਦੇ ਬੰਦੇ ਦੀ ਅਕਲ ਟਿਕਾਣੇ ਆਵੇ, ਨਹੀਂ ਤਾਂ ਇੱਧਰ ਦੀ ਗੁੰਡਾਗਰਦੀ ਤੇ ਵੱਧਦੀ ਜਾਏਗੀ। ਅੱਜ ਇੱਕ ਦੁਕਾਨਦਾਰ ਤੇ ਹਮਲਾ ਕੀਤਾ, ਕੱਲ੍ਹ ਨੂੰ ਚਾਰਾਂ ਤੇ ਕਰੇਗਾ। ਇਹ ਧਮਕੀਆਂ ਦੇਣ ਡਿਆ, ਦੇਖੋ, ਇਹ ਹੈਪੀ ਧਮਕੀਆਂ ਦੇਣ ਡਿਆ ਬਾਹਰ ਖੜਾ ਹੋ ਕੇ, ਨਾਲ ਸੋਨੂ ਇਹ ਉਂਗਲ ਕਰਕੇ ਧਮਕੀਆਂ ਦੇਣ ਡਿਆ ਕਿ ਜਾਂ ਜਾਨੋਂ ਮਾਰਨਾ ਤੁਹਾਨੂੰ, ਛੱਡਣਾ ਨਹੀਂ। ਇਹ ਕਹਿੰਦਾ ਸੀ ਨਾ ਸੋਨੂ ਕੀ ਕਤਲ ਕਰਕੇ ਰਹਿਣਾ ਮੈਂ ਤੁਹਾਡਾ। ਇੰਨੇ ਦੇ ਅੱਖਾਂ 'ਚ ਖੂਨ ਉਤਰਿਆ ਹੋਇਆ, ਕਹਿੰਦਾ ਕਤਲ ਕਰਨਾ। ਤੇ ਦੋਨੋਂ ਭਰਾ ਦਾ ਇੱਕੋ ਹੀ ਹਾਲ ਹੈ। ਦੋਨੋਂ ਹੀ ਥੋੜਾ ਜਿਹਾ ਪੈਸਾ ਗਿਆ ਆ ਗਿਆ, ਆਪਣੇ ਨੂੰ ਡੋਨ ਸਮਝਣ ਲੱਗ ਪਏ ਨੇ। ਤੇ ਫੁਕਰੇ ਇਕੱਠੇ ਕੀਤੇ ਨਾਲ ਜਿਹੜੇ। ਇਹ ਹੱਥ 'ਚ ਹਥੌੜਾ ਫੜਿਆ ਉਹਨੇ ਅਜੇ ਵੀ, ਜਿਹੜਾ ਅੱਗੇ ਕਾਲੀ ਸ਼ਰਟ ਵਾਲਾ ਆਇਆ ਹੈ। ਹੁਣ ਪਿਛਲੇ ਨੂੰ ਫੜਾਇਆ ਹਥੌੜਾ ਇਹਨੇ। ਸਾਰੇ ਬਾਜ਼ਾਰ ਦੇ ਸਾਹਮਣੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਇਹਨਾਂ ਨੇ।